ਅੱਜ ਕੱਲ੍ਹ ਵੈਦ ਜੀ ਬਹੁਤ ਸਾਰੇ ਮਰੀਜ਼ਾਂ ਦੀ ਉਹਨਾਂ ਦੀ ਗਿਣਤੀ ਆ ਜਿਹੜੇ ਕਹਿੰਦੇ ਨੇ ਵੀ ਸਾਡੇ ਹੱਥ ਪੈਰ ਸੌਂਦੇ ਨੇ, ਜਾਂ ਅਸੀਂ ਇੱਕ ਪਾਸੇ ਨੂੰ ਬਾਂਹ ਸਿਰ ਥੱਲੇ ਰੱਖ ਕੇ ਸੌਂਗੇ, ਜਾਂ ਸਾਡਾ ਕੋਈ ਅੰਗ ਪੈਰ ਸਾਡੇ ਸਰੀਰ ਦੇ ਹੇਠਾਂ ਆ ਗਿਆ ਤਾਂ ਸੌਂ ਜਾਂਦਾ, ਜਾਂ ਕਈਆਂ ਦਾ ਸੁੰਨਪਨ ਵੀ ਹੁੰਦਾ। ਜ਼ਿਆਦਾਤਰ ਉਹ ਮਰੀਜ਼ ਵੈਦ ਜੀ ਘਬਰਾਉਂਦੇ ਨੇ ਜਿਹੜੇ ਕਹਿੰਦੇ ਨੇ ਸਾਡਾ ਹੱਥ ਸੁੰਨ ਹੋ ਗਿਆ ਜਾਂ ਹੱਥ ਦੀਆਂ ਦੋ ਉਂਗਲਾਂ ਸੁੰਨ ਹੋ ਗਈਆਂ। ਉਹਨਾਂ ਨੂੰ ਕਿਤੇ ਨਾ ਕਿਤੇ ਮੇਰਾ ਖਿਆਲ ਆ ਵੀ ਇਹ ਲੱਗਦਾ ਹੋਊਗਾ ਵੀ ਕੋਈ ਹਾਰਟ ਦੀ ਪ੍ਰੋਬਲਮ ਤਾਂ ਨਹੀਂ, ਜਾਂ Tingling ਜਿਹਨੂੰ ਆਪਾਂ ਝੰਝਨਾਹਟ ਕਹਿ ਦਿੰਦੇ ਆ। ਇਹ ਇਹ ਖੋਲ ਕੇ ਮਾੜਾ ਜਿਹਾ ਦੱਸੋ ਵੀ ਕੀ ਪ੍ਰੋਬਲਮ ਆ ਤੇ ਇਹਦਾ ਕਿਵੇਂ ਆਪਾਂ ਇਹਦੇ ਵਿੱਚ ਕੀ ਇਲਾਜ ਕਰ ਸਕਦੇ ਹਾਂ।
ਆਚਾਰਿਆ ਜੀ, ਜਿਹੜੀ ਤੁਸੀਂ ਪ੍ਰੋਬਲਮ ਦੀ ਗੱਲ ਕਰਦੇ ਹੋ ਨਾ, ਇਹ ਕਈ ਰੀਜ਼ਨ ਹੋ ਸਕਦੇ ਨੇ ਇਹਦੇ।
ਜੀ। ਜੀ।
ਇਹ ਏਜ ਫੈਕਟਰ ਵੀ ਹੋ ਸਕਦਾ, ਸਾਡਾ ਮਸਲ ਦਾ ਡੀਜਨਰੇਟਿਵ ਸਿਸਟਮ ਤੇ ਜਾਂ ਸਾਡਾ ਜਿਹੜਾ ਨਰਵਸ ਸਿਸਟਮ ਆ ਉਹਦੇ ਨਾਲ ਵੀ ਹੋ ਸਕਦਾ, ਜਾਂ ਕਿਸੇ ਨੂੰ ਹਾਈਪੋਥਾਇਰੋਇਡਿਜ਼ਮ ਆ ਉਹਦੇ ਨਾਲ ਵੀ ਇਹ ਪ੍ਰੋਬਲਮ ਆ ਜਾਂਦੀ ਆ।
ਹੂੰ ਜੀ ਜੀ।
ਖੂਨ ਦਾ ਸਰਕਲ ਜਦੋਂ ਘਟਦਾ, ਉਹ ਬੀਪੀ ਦੀ ਸਮੱਸਿਆ ਵੀ ਹੋ ਸਕਦੀ ਹੈ।
ਜੀ।
ਜੇ ਕਿਸੇ ਦਾ ਬੀਪੀ ਬਹੁਤ ਲੋ ਸਾਈਡ ਰਹਿੰਦਾ ਤਾਂ ਇਹ ਵੀ ਹੋ ਸਕਦਾ।
ਜੀ।
ਤਾਂ ਹੁੰਦਾ ਕੀ ਹੈ ਵੀ ਜਦੋਂ ਵੀ ਸਾਡੇ ਖੂਨ ਦਾ ਸਰਕਲ ਘਟਦਾ, ਉਦੋਂ ਸਾਨੂੰ ਸੁੰਨਪਣ ਮਹਿਸੂਸ ਹੁੰਦਾ, ਕਿਉਂਕਿ ਸਾਡੀ ਪੂਰੀ ਸਰੀਰ ਦੇ ਵਿੱਚ ਹਰ ਸਮੇਂ ਖੂਨ ਦਾ ਜਿਹੜਾ ਸੰਚਾਲਨ ਆ ਉਹ ਜੇ ਸਹੀ ਢੰਗ ਨਾਲ, ਸੁਚਾਰੂ ਢੰਗ ਨਾਲ ਹੋ ਰਿਹਾ ਤਾਂ ਸਾਨੂੰ ਕੋਈ ਸੁੰਨਪਣ ਨਹੀਂ ਲੱਗੂਗਾ, ਕਿਉਂਕਿ ਸਾਡੀਆਂ ਜਿਹੜੀਆਂ ਵੇਨਸ ਨੇ ਇਹਨਾਂ ਦੇ ਵਿੱਚ ਖੂਨ ਚੱਲ ਰਿਹਾ ਹਮੇਸ਼ਾ ਹੀ।
ਜੀ। ਹੂੰ ਜੀ। ਤੇ ਵੈਦ ਜੀ, ਮੈਂ ਤੁਹਾਡੀ ਗੱਲ ਥੋੜੀ ਰੋਕ ਰਿਹਾ, ਕਿਤੇ ਨਾ ਕਿਤੇ ਇਹ ਮੌਸਮ ਦਾ ਵੀ ਲਿਹਾਜ਼ਾ ਹੋ ਸਕਦਾ।
ਹਾਂ ਬਿਲਕੁਲ, ਮੌਸਮ ਦਾ ਲਿਹਾਜ਼ਾ ਇਹ ਹੁੰਦਾ ਵੀ ਜੇ ਸਾਡੇ ਕੋਲੇਸਟ੍ਰੋਲ ਜ਼ਿਆਦੇ ਆ, ਲਿਪਿਡ ਪ੍ਰੋਫਾਈਲ ਜ਼ਿਆਦੇ ਨੇ, ਤਾਂ ਖੂਨ ਨੂੰ ਚੱਲਣ ਦੇ ਵਿੱਚ, ਹਾਰਟ ਨੂੰ ਪੰਪਿੰਗ ਦੇ ਵਿੱਚ ਜ਼ੋਰ ਲੱਗਦਾ, ਤਾਂ ਖੂਨ ਖੂਨ ਹਾਂਜੀ ਪੂਰਾ ਪਿੰਨ ਪੁਆਇੰਟ ਤੱਕ ਸਰੀਰ ਦੇ ਸਾਰੇ ਕਿਤੇ ਪਹੁੰਚ ਨਹੀਂ ਪਾਉਂਦਾ, ਤਾਂ ਸੁੰਨਪਣ ਮਹਿਸੂਸ ਹੋ ਜਾਂਦਾ।
ਜੀ। ਜੀ। ਹੂੰ ਸਰਦੀ ਦੇ ਮੌਸਮ 'ਚ। ਜੀ।
ਕਈਆਂ ਨੂੰ ਸੀ ਰੀਜ਼ਨ ਦੀ ਪ੍ਰੋਬਲਮ ਹੁੰਦੀ ਆ, ਸਰਵਾਈਕਲ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਦੇ ਨਾਲ ਬੜੀ ਸਮੱਸਿਆ ਆਉਂਦੀ ਆ।
ਜੀ।
ਕਈਆਂ ਨੂੰ ਆਪਾਂ ਸਿਆਟਿਕਾ ਜਿਹੜਾ ਹੁੰਦਾ ਉਹਦੇ ਨਾਲ ਵੀ ਇਹ ਪ੍ਰੋਬਲਮ ਹੁੰਦੀ ਆ, ਰੀਹ ਦਾ ਦਰਦ ਜਿਹਨੂੰ ਕਹਿ ਦਿੰਦੇ ਆ, ਉਹਦੇ ਨਾਲ ਵੀ ਸਰੀਰ ਦੇ ਵਿੱਚ ਸੁੰਨਪਣ ਹੋਣਾ ਸ਼ੁਰੂ ਹੋ ਜਾਂਦਾ, ਜਾਂ ਸਾਡੇ ਮਸਲ ਨੇ ਜਿਹੜੇ ਉਹ ਵੀਕ ਹੋ ਜਾਂਦੇ ਨੇ।
ਜਿਹੜੇ ਹੱਥ ਪੈਰ ਸੌਂਦੇ ਨੇ ਵੈਦ ਜੀ, ਉਹ ਵੀ ਇਹਦੇ ਨਾਲ ਹੀ ਸੰਬੰਧਿਤ ਆ?
ਹਾਂ, ਉਹ ਇਹਦੇ ਨਾਲ ਹੀ ਸੰਬੰਧਿਤ ਹੁੰਦਾ। ਕਈ ਸੁੰਨਪਣ ਲੱਗਦਾ, ਕਈਆਂ ਨੂੰ Numbness ਲੱਗਣੀ ਸ਼ੁਰੂ ਹੋ ਜਾਂਦੀ ਆ।
ਜੀ।
ਹੁਣ ਕਈ ਮਰੀਜ਼ ਡਾਇਬੈਟਿਕ ਹੁੰਦੇ ਨੇ ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਆ, ਉਹਨਾਂ ਨੂੰ ਬੜੀ ਸਮੱਸਿਆ ਬਣੀ ਰਹਿੰਦੀ ਆ।
ਜੀ। ਜੀ। ਹੂੰ ਜੀ।
ਉਹਨਾਂ ਨੂੰ ਇੱਕ ਹੋਰ ਤੁਸੀਂ ਦੇਖਿਆ ਹੋਣਾ, ਕਈ ਮਰੀਜ਼ ਆ ਕੇ ਕਹਿੰਦੇ ਨੇ ਵੀ ਸਾਡੇ ਪੈਰਾਂ 'ਚੋਂ ਸੇਕ ਨਿਕਲਦਾ, ਜਦ ਕਿ ਬਿਲਕੁਲ ਵੀ ਸੇਕ ਨਹੀਂ ਨਿਕਲਦਾ ਹੁੰਦਾ।
ਜੀ।
ਉਹ ਹੁੰਦਾ ਕੀ ਆ, Numbness ਹੋ ਜਾਂਦੀ ਆ, ਬਲੱਡ ਦਾ ਫਲੋ ਘਟ ਜਾਂਦਾ, ਸਰਕਲ ਘਟ ਜਾਂਦਾ, ਉਹਨਾਂ ਨੂੰ ਐਂ ਲੱਗਦਾ ਵੀ ਮੇਰੇ ਪੈਰਾਂ 'ਚੋਂ ਸੇਕ ਨਿਕਲ ਰਿਹਾ।
ਹੂੰ
ਈਵਨ ਕਿ ਉਹਨਾਂ ਦੀਆਂ ਵੇਨਸ ਵੀਕ ਨੇ, ਬਲੱਡ ਦਾ ਫਲੋ ਆ ਜਿਹੜਾ ਉਹ ਖਤਮ ਹੋਣਾ ਸ਼ੁਰੂ ਹੋ ਜਾਂਦਾ।
ਜੀ।
ਇਹ ਡਾਇਬੀਟਿਕ ਪੇਸ਼ੈਂਟਸ ਨੂੰ ਬਹੁਤ ਧਿਆਨ ਰੱਖਣ ਦੀ ਲੋੜ ਆ। ਸਭ ਤੋਂ ਵੱਧ ਸਮੱਸਿਆ ਜਿਹੜੀ, ਜਿਵੇਂ ਤੁਸੀਂ ਕਹਿੰਦੇ ਸੀ ਹੱਥਾਂ ਦਾ ਹੁੰਦਾ ਕਿ ਕਈ ਸੱਜਣ ਕਹਿੰਦੇ ਨੇ ਆ ਕੇ ਵੀ ਮੇਰੇ ਹੱਥ ਨੇ ਜਿਹੜੇ ਆ, ਮੇਰੀਆਂ ਦੋ ਉਂਗਲਾਂ ਸੁੰਨ ਹੁੰਦੀਆਂ ਨੇ।
ਜੀ। ਹੂੰ ਹੂੰ
ਜਦੋਂ ਇਹ ਸੁੰਨਪਣ ਖੱਬੇ ਹੱਥ 'ਚ ਹੁੰਦਾ ਜਾਂ ਖੱਬੀ ਬਾਂਹ 'ਚ ਹੁੰਦਾ ਤਾਂ ਮਰੀਜ਼ ਥੋੜ੍ਹਾ ਜਿਹਾ ਜ਼ਿਆਦਾ ਘਬਰਾਉਂਦਾ ਵੀ ਕਿਤੇ ਕਿਤੇ ਨਾ ਕਿਤੇ ਲੱਗਦਾ ਵੀ ਹਾਰਟ ਨਾਲ ਰਿਲੇਟਡ ਆ।
ਜੀ। ਜੀ। ਉਹਨੂੰ ਕਿਤੇ ਨਾ ਕਿਤੇ ਲੱਗਦਾ ਵੀ ਹਾਂ। ਜੀ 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 ਜੀ।
ਸੋ ਇਹਦੇ ਵਿੱਚ ਇੱਕ ਤਾਂ ਅਸੀਂ ਬੀਪੀ ਦਾ ਜ਼ਰੂਰ ਧਿਆਨ ਰੱਖਣਾ ਹੁੰਦਾ।
ਹੂੰ
ਹਰ ਰੋਜ਼ ਬੀਪੀ ਨੂੰ ਮਾਪੋ। ਸਰਦੀਆਂ 'ਚ ਖਾਸ ਕਰਕੇ ਜਿਨ੍ਹਾਂ ਦਾ ਲੋਅਰ ਸਾਈਡ ਰਹਿੰਦਾ, ਉਹਨਾਂ ਨੂੰ ਉੱਦਾਂ ਦੇ ਕੋਈ ਟੌਨਿਕਸ ਲੈਣੇ ਪੈਂਦੇ ਨੇ। ਸਾਡੇ ਸਰੀਰ 'ਚ ਮਿਨਰਲਸ ਦਾ ਜਿਹੜਾ ਧਿਆਨ ਰੱਖਣਾ ਪੈਂਦਾ। ਹਾਂ, ਇੱਕ ਇਹਦੇ ਵਿੱਚ ਹੋਰ ਰੀਜ਼ਨ ਹੋ ਜਾਂਦਾ, ਵਿਟਾਮਿਨ ਡੀ ਜਿਹੜਾ ਹੈਗਾ, ਉਹਦੀ ਡੈਫੀਸ਼ੀਐਂਸੀ ਹੋ ਜਾਂਦੀ ਹੈ ਸਾਡੇ ਅੰਦਰ, ਜਾਂ ਫਿਰ ਬੀ ਟਵੈਲਵ ਦੀ ਡੈਫੀਸ਼ੀਐਂਸੀ ਹੋ ਜਾਂਦੀ ਹੈ, ਉਹਦੇ ਨਾਲ ਵੀ ਨਮਨੈਸ ਆਉਂਦੀ ਆ, ਉਹਦੇ ਨਾਲ ਵੀ।
ਜੀ। ਜੀ। ਜੀ।
ਜਾਂ ਫਿਰ ਜੇ ਅਸੀਂ ਗਲਤ ਪੋਸਚਰ ਦੇ ਵਿੱਚ ਪੈਂਦੇ ਰਹਿੰਦੇ ਆ ਕਈ ਵਾਰੀ, ਉਹ ਉਹ ਇੱਕ ਤਾਂ ਇਹ ਧਿਆਨ ਰੱਖਣਾ ਵੀ ਅਸੀਂ ਗਲਤ ਪੋਸਚਰ 'ਚ ਨਹੀਂ ਰਹਿਣਾ ਜ਼ਿਆਦਾ ਸਮਾਂ।
ਜੀ। ਹੂੰ। ਜੀ। ਜੀ।
ਇਹ ਸਾਰੀਆਂ ਚੀਜ਼ਾਂ ਦਾ ਧਿਆਨ ਵੀ ਰੱਖਣਾ ਪੈਂਦਾ ਸਾਨੂੰ।
ਵੈਸੇ ਕਿਤੇ ਨਾ ਕਿਤੇ ਜਿਹੜੀ ਵੀਕਨੈਸ ਆ, ਕਮਜ਼ੋਰੀ ਆ, ਜਿਵੇਂ ਤੁਸੀਂ ਸ਼ੂਗਰ ਦੇ, ਡਾਇਬੀਟੀਜ਼ ਦੇ ਮਰੀਜ਼ਾਂ ਦੀ ਗੱਲ ਕੀਤੀ, ਉਹਨਾਂ ਨੂੰ ਕਿਤੇ ਨਾ ਕਿਤੇ ਕਮਜ਼ੋਰੀ ਮਹਿਸੂਸ ਹੁੰਦੀ ਆ, ਜਾਂ ਤੁਸੀਂ ਉਹਨਾਂ ਦਾ ਜ਼ਿਕਰ ਕੀਤਾ ਵੀ ਜਿਹੜੇ ਉਹਨਾਂ ਦੇ ਪੈਰਾਂ ਦੀਆਂ ਨਿਚਲਾ ਭਾਗ ਆ, ਉੱਥੇ ਉਹਨਾਂ ਨੂੰ ਕਾਫੀ ਸੇਕ ਨਿਕਲਦਾ ਮਹਿਸੂਸ ਹੁੰਦਾ, ਜਾਂ ਉਹ ਜਦੋਂ ਆਮ ਮੈਂ ਦਵਾਖਾਨੇ ਤੇ ਆਪਣੇ ਮਰੀਜ਼ਾਂ ਦੀ ਉਹ ਗੱਲ ਕਰਦਾ ਜਿਹੜੇ ਆਉਂਦੇ ਨੇ, ਦੱਸਦੇ ਨੇ ਵੀ ਜਦੋਂ ਅਸੀਂ ਨੀਚੇ ਪੈਰ ਲਾਉਂਦੇ ਹਾਂ ਤਾਂ ਬੜਾ ਸਾਨੂੰ ਹੋਰ ਤਰ੍ਹਾਂ ਦਾ ਝੰਝਨਾਹਟ ਟਾਈਪ ਮਹਿਸੂਸ ਹੁੰਦਾ।
ਜੀ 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 ਜੀ
ਇਹ ਕਮਜ਼ੋਰੀ ਦਾ ਕਾਰਨ ਆ ਜਾਂ ਇਹ ਕੀ, ਮਤਲਬ ਇਹਦੇ ਬਾਰੇ?
ਬਿਲਕੁਲ ਬਿਲਕੁਲ। ਦੇਖੋ, ਡਾਇਬੀਟਿਕ ਪੇਸ਼ੈਂਟ ਆ ਜਿਹੜਾ, ਜੇ ਉਹਦੀ ਸ਼ੂਗਰ ਕੰਟਰੋਲ ਨਹੀਂ ਰਹਿੰਦੀ ਔਸ਼ਧੀਆਂ ਦੇ ਨਾਲ ਜਾਂ ਖਾਣ ਪੀਣ ਨਹੀਂ ਸਹੀ ਹੈਗਾ, ਤਾਂ ਸਭ ਤੋਂ ਵੱਧ ਮਾਰ ਨਰਵਸ ਸਿਸਟਮ ਤੇ ਪੈਂਦੀ ਆ।
ਜੀ। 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 ਜੀ।
ਵੈਸੇ ਤਾਂ ਹਰੇਕ ਪ੍ਰੋਬਲਮ ਆ, ਚਾਹੇ ਸਾਨੂੰ ਕੋਈ ਡਿਪਰੈਸ਼ਨ ਹੋ ਗਿਆ ਜਾਂ ਸਾਨੂੰ ਕੋਈ ਨਿਊਰੋ ਸੰਬੰਧੀ ਪ੍ਰੋਬਲਮ ਆ, ਨਰਵਸ ਸਿਸਟਮ ਸੰਬੰਧੀ ਇੱਦਾਂ ਦੀਆਂ, ਜਾਂ ਕੋਈ ਸਾਨੂੰ ਓ ਸੀ ਡੀ ਆ ਜਾਂ ਕੋਈ ਇੱਦਾਂ ਦੀਆਂ ਪ੍ਰੋਬਲਮ ਨੇ, ਉਹ ਸਾਰੀਆਂ ਪ੍ਰਭਾਵਿਤ ਸਾਡੇ ਨਰਵਸ ਸਿਸਟਮ ਨੂੰ ਕਰਦੀਆਂ ਨੇ, ਜਾਂ ਅਸੀਂ ਕੋਈ ਬਹੁਤ ਟੈਨਸ਼ਨ ਲੈਂਦੇ ਆ।
ਜੀ। ਜੀ।
ਪਰ ਜਿਹੜੀ ਸ਼ੂਗਰ ਆ, ਡਾਇਬੀਟੀਜ਼ ਆ, ਇਹ ਸਭ ਤੋਂ ਵੱਧ ਸਾਡੇ ਨਰਵਸ ਸਿਸਟਮ ਨੂੰ ਪ੍ਰਭਾਵਿਤ ਕਰਦੀ ਹੈ, ਖਾਸ ਕਰਕੇ ਉਹਨੂੰ ਵੀਕ ਕਰਦੀ ਹੈ, ਕਮਜ਼ੋਰ ਕਰਦੀ ਆ।
ਜੀ। ਓ।
ਸੋ ਇਹ ਇੱਕ ਵੱਡਾ ਰੀਜ਼ਨ ਆ ਸ਼ੂਗਰ ਦਾ। ਤਾਂ ਉਹ ਹੁੰਦਾ ਕੀ ਹੈ, ਜਦੋਂ ਬਲੱਡ ਦਾ ਫਲੋ ਘਟ ਗਿਆ, ਪੈਰਾਂ ਤੱਕ ਸੁੰਨਪਣ ਹੋਣਾ ਸ਼ੁਰੂ ਹੋ ਜਾਂਦਾ, ਕਈਆਂ ਨੂੰ ਲੱਗਦਾ ਬਹੁਤ ਸੇਕ, ਜਿਹੜੀ ਆਪਾਂ ਪਹਿਲਾਂ ਗੱਲ ਕਰਕੇ ਹਟੇ ਆ।
ਜੀ। ਹੂੰ।
ਇਹ ਸਾਰਾ ਕਾਰਨ ਇਹੀ ਆ।
ਜੀ। ਤੇ ਜਿਹੜਾ ਸੁੰਨਪਨ ਤੇ ਪੈਰਾਂ ਦਾ ਸੌਂ ਜਾਣਾ, ਜਾਂ ਹੱਥਾਂ 'ਚ ਸੁੰਨਪਨ ਆਉਣਾ, ਜਾਂ ਜਿਵੇਂ ਆਮ ਰੂਟੀਨ 'ਚ ਕੁਝ ਲੋਕ ਸੌਂਦੇ ਨੇ ਤੇ ਜਦੋਂ ਉੱਠਦੇ ਨੇ ਉਹਨਾਂ ਦੇ ਹੱਥ ਜਾਂ ਕੋਈ ਅੰਗ ਉਹਨਾਂ ਨੂੰ ਮਹਿਸੂਸ ਹੁੰਦਾ ਝੰਝਨਾਹਟ ਵੀ, ਜਿਵੇਂ ਸੌਂ ਗਿਆ ਕਹਿੰਦੇ ਨੇ ਜਿਹਨੂੰ ਸਿੱਧੀ ਪੰਜਾਬੀ ਭਾਸ਼ਾ 'ਚ।
ਜੀ ਜੀ ਦੇਖੋ, ਇਹ ਗੱਲ ਸਮਝਣ ਵਾਲੀ ਹੈ, ਜਦੋਂ ਬਲੱਡ ਦਾ ਫਲੋ ਘਟਦਾ ਤਾਂ ਸਾਡੇ ਹੱਥ ਪੈਰ ਸੌਂ ਜਾਂਦੇ ਨੇ।
ਜੀ।
ਜਿਹੜਾ ਸੌਣਾ ਹੁੰਦਾ ਇੱਕ, ਜਿਵੇਂ ਕੀੜੀਆਂ ਜਿਹੀਆਂ ਲੜਦੀਆਂ ਹੁੰਦੀਆਂ ਨੇ, ਉਹ ਹੋ ਜਾਂਦਾ ਸੌਣਾ।
ਜੀ। ਹਾਂਜੀ। ਜੀ।
ਇੱਕ ਨਮਨਸ ਜਿਹੜਾ ਸੁੰਨਪਣ ਹੁੰਦਾ, ਇਹ ਦੋਵਾਂ 'ਚ ਫਰਕ ਆ।
ਹਾਂਜੀ।
ਜਿਹੜਾ ਹੱਥਾਂ ਪੈਰਾਂ ਦਾ ਸੌਣਾ, ਉਹ ਸਾਡਾ ਮਸਲ ਨਾਲ ਰਿਲੇਟਡ ਆ।
ਜੀ।
ਜਿਹੜਾ ਸੁੰਨਪਣ, ਨਮਨੈਸ ਜਿਹਨੂੰ ਕਿਹਾ ਜਾਂਦਾ, ਉਹ ਸਾਡੇ ਨਰਵਸ ਸਿਸਟਮ ਨਾਲ ਸੰਬੰਧਿਤ ਆ, ਕਿਉਂਕਿ ਉਹਦੇ ਵਿੱਚ ਚਾਹੇ ਅਸੀਂ ਸਾਡੀ ਬਾਂਹ ਕਿਸੇ ਚੀਜ਼ ਹੇਠ ਆਈ ਆ ਜਾਂ ਨਹੀਂ ਆਈ, ਜਾਂ ਪੈਰ ਅਸੀਂ ਸਹੀ ਰੱਖੇ ਹੋਏ ਨੇ ਜਾਂ ਲਮਕਾ ਕੇ ਬੈਠੇ ਆ, ਤਾਂ ਵੀ ਉਹ ਸਾਨੂੰ ਨਮਨੈਸ ਫੀਲ ਹੁੰਦੀ ਰਹਿੰਦੀ ਆ।
ਜੀ। ਜੀ।
ਉਹਦਾ ਕਾਰਨ ਆ ਵੀ ਜਿਹੜੀ ਨਰਵਸ ਸਿਸਟਮ ਆ, ਜਿਹੜਾ ਸਾਡਾ ਨਰਵਾਈਨ ਸਿਸਟਮ ਆ, ਉਹਦੇ 'ਚ ਬਲੱਡ ਨਹੀਂ ਫਲੋ ਹੋ ਰਿਹਾ।
ਜੀ। ਜੀ।
ਤੇ ਜਿਹੜਾ ਸੌਂ ਜਾਣਾ, ਜਿਵੇਂ ਬਾਂਹ ਰੱਖੀ ਉੱਪਰ ਕੁਛ ਰੱਖ ਲਿਆ ਜਾਂ ਸਰਾਣੇ ਥੱਲੇ ਬਾਂਹ ਰੱਖੀ ਸੌਂ ਜਾਣਾ, ਉਹ ਟੈਂਪਰੇਰੀ ਥੋੜੀ ਦੇਰ ਲਈ, ਉਹ ਸਾਡੇ ਮਸਲ ਵੀਕ ਨੇ।
ਜੀ। ਜੀ।
ਇਹ ਦੋਵੇਂ ਚੀਜ਼ਾਂ ਦਾ ਹੈ।
ਜੀ ਵੈਦ ਜੀ, ਜਿਵੇਂ ਸਰਵਾਈਕਲ ਆ, ਜਿਵੇਂ ਤੁਸੀਂ ਨਰਵਸ ਸਿਸਟਮ ਦੀ ਗੱਲ ਕੀਤੀ, ਕੀ ਸਰਵਾਈਕਲ ਵੀ ਕਿਤੇ ਨਾ ਕਿਤੇ ਨਾਲ ਸੰਬੰਧਿਤ ਹੈਗਾ?
ਜੀ। ਜੀ, ਹਾਂ ਬਿਲਕੁਲ, ਇਹ ਸੀ ਸਾਡਾ ਜਿਹੜਾ ਸੀ ਸਿਸਟਮ ਆ ਸਾਰਾ ਸਰਵਾਈਕਲ ਦਾ ਸਿਸਟਮ ਆ ਜਿਹੜਾ ਉਹ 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 ਵੀਕ ਹੋ ਜਾਂਦਾ।
ਜੀ, ਜੀ,
ਅਸੀਂ ਗਲਤ ਪੋਸਚਰ 'ਚ ਬੈਠ ਕੇ ਟੀਵੀ ਦੇਖਦੇ ਹਾਂ, ਸਰਾਣਾ ਜ਼ਿਆਦਾ ਲੈਂਦੇ ਹਾਂ ਜਾਂ ਮੋਬਾਈਲ ਨੂੰ ਲੰਬਾ ਸਮਾਂ ਦੇਖਦੇ ਹਾਂ, ਇਹ ਸਾਰੀਆਂ ਚੀਜ਼ਾਂ ਇਹਦੇ ਲਈ ਜ਼ਿੰਮੇਵਾਰ ਨੇ।
ਜੀ
ਸਰਵਾਈਕਲ ਆ ਤੇ ਨਰਵਸ ਸਿਸਟਮ ਤੇ ਮਸਲ ਦੋਵੇਂ ਹੀ ਇਹਦੇ ਵਿੱਚ ਵੀ ਜ਼ਿੰਮੇਵਾਰ ਨੇ। ਜਾਂ ਅਸੀਂ ਬਹੁਤ ਕੋਈ ਇੱਕਦਮ ਸਕਰੀਨ ਤੇ ਕੰਮ ਕਰਦੇ ਹਾਂ, ਜਾਂ ਜਿਹੜੇ ਕੰਪਿਊਟਰ ਤੇ ਕੰਮ ਕਰਦੇ ਨੇ, ਜਾਂ ਜਿਹੜੇ ਟੀਚਿੰਗ ਜੋਬ ਆ ਜਿਨ੍ਹਾਂ ਦੀ, ਇਹ ਸਾਰਿਆਂ ਲਈ।
ਜੀ, ਜੀ ਮੈਂ ਆਖਰ ਦੇ ਵਿੱਚ ਇਜਾਜ਼ਤ ਵੀ ਸੰਗਤਾਂ ਤੋਂ ਲਈਏ ਤੇ ਜਾਂਦੇ ਜਾਂਦੇ ਇੱਕ ਆਪਾਂ ਜੇ ਕੋਈ ਇੱਕ ਇੱਕ ਹਰਬਲ ਇੱਕ ਹਰਬ ਕੋਈ ਇਦਾਂ ਦੀ ਦੱਸਦੀ ਜਿਹੜੀ।
ਹਾਂ ਦੇਖੋ, ਇਹਦੇ 'ਚ ਜੜੀ ਬੂਟੇ ਦਾ ਮੈਂ ਪਹਿਲਾਂ ਦੱਸਿਆ ਜਿਵੇਂ ਵੀ ਵਿਟਾਮਿਨ ਡੀ ਆ, ਸਾਨੂੰ ਉਹਨੂੰ ਚੈੱਕ ਕਰਨਾ ਚਾਹੀਦਾ। ਜੇ ਉਹਦੀ ਕੋਈ ਪ੍ਰੋਬਲਮ ਆ ਤਾਂ ਉਦਾਂ ਦੇ ਅੱਜ ਕੱਲ੍ਹ ਬਹੁਤ ਸ਼ੈਸ਼ੇ ਵੀ ਆਉਂਦੇ ਨੇ ਦਾ ਬਹੁਤ ਚੀਜ਼ਾਂ ਵੀ ਆਉਂਦੀਆਂ ਨੇ।
ਜੀ,
ਜੇ ਆਯੁਰਵੇਦ 'ਚ ਦੇਖਾਂਗੇ ਤਾਂ ਗੁਦੰਤੀ ਭਸਮ ਆ ਜਿਹੜੀ, ਉਹ ਵਿਟਾਮਿਨ ਡੀ ਨੂੰ ਵੀ ਠੀਕ ਕਰਦੀ ਆ ਤੇ ਅਸੀਂ ਜਿਹੜਾ ਪੋਸਚਰ ਆ ਸਾਡਾ ਸੌਣ ਦਾ, ਉਹਨੂੰ ਠੀਕ ਰੱਖੀਏ, ਜ਼ਿਆਦਾ ਲੰਬਾ ਸਮਾਂ ਇੱਕ ਪੋਸਚਰ 'ਚ ਨਾ ਬੈਠੀਏ, ਜਾਂ ਜਿਹੜਾ ਸਾਡਾ ਗੱਦਾ ਉਹ ਜ਼ਿਆਦਾ ਫਲਫੀ ਨਹੀਂ ਹੋਣਾ ਚਾਹੀਦਾ, ਜ਼ਿਆਦਾ ਨਰਮ ਨਹੀਂ ਹੋਣਾ ਚਾਹੀਦਾ, ਬਹੁਤਾ ਜ਼ਿਆਦਾ ਹਾਰਡ ਵੀ ਨਹੀਂ ਹੋਣਾ ਚਾਹੀਦਾ, ਪਰ ਇੱਕ ਲੋੜ ਤੋਂ ਵੱਧ ਨਰਮ ਵੀ ਨਹੀਂ ਹੋਣਾ ਚਾਹੀਦਾ।
ਜੀ।
ਇਹ ਵੀ ਸਾਨੂੰ ਧਿਆਨ ਰੱਖਣਾ ਚਾਹੀਦਾ। ਜਾਂ ਸਾਨੂੰ ਇੱਕ ਜਿਹੜਾ ਸਾਡੀ ਯੋਗ ਸਾਇੰਸ ਆ ਉਹਨੂੰ ਜ਼ਰੂਰ ਅਡਾਪਟ ਕਰਨਾ ਚਾਹੀਦਾ। ਸਾਨੂੰ ਯੋਗ ਜਾਂ ਹੱਥਾਂ ਦੀਆਂ ਐਕਸਰਸਾਈਜ਼ਸ ਨੇ ਜਿਹੜੀਆਂ ਇੱਦਾਂ ਲੈਫਟ ਰਾਈਟ ਜਾਂ ਸਾਰਾ ਇੱਦਾਂ ਦੀਆਂ ਐਕਸਰਸਾਈਜ਼ ਨੇ ਜਿਹੜੀਆਂ, ਜਾਂ ਪੈਰਾਂ ਦੀਆਂ ਐਕਸਰਸਾਈਜ਼ ਨੇ, ਉਹ ਸਾਨੂੰ ਜ਼ਰੂਰ ਕਰਨੀਆਂ ਚਾਹੀਦੀਆਂ ਨੇ। ਫਿਰ ਸਾਨੂੰ ਸਾਡੇ ਮਿਨਰਲਸ ਦਾ ਧਿਆਨ ਰੱਖਣਾ ਪੈਂਦਾ ਲਿਪਿਡ ਪ੍ਰੋਫਾਈਲ ਸਾਨੂੰ ਚੈੱਕ ਕਰਾਉਣਾ ਚਾਹੀਦਾ।
ਜੀ,
ਜਿਵੇਂ ਹੁਣ ਸਰਦੀ ਦਾ ਮੌਸਮ ਆ, ਸਾਨੂੰ ਫਾਈਬਰ ਯੁਕਤ ਚੀਜ਼ਾਂ ਨੇ ਜਿਹੜੀਆਂ ਉਹਨਾਂ ਨੂੰ ਬਹੁਤ ਮਾਤਰਾ 'ਚ ਲੈਣਾ ਚਾਹੀਦਾ। ਅਖਰੋਟ ਦੀ ਗਿਰੀ ਆ ਜਿਹੜੀ, ਉਹ ਇਹਦੇ ਵਿੱਚ ਬਹੁਤ ਬਿਹਤਰ ਆ।
ਜੀ।
ਅਸ਼ਵਗੰਧਾ ਚੂਰਨ ਆ ਜਿਹੜਾ ਬਣਿਆ ਬਣਾਇਆ ਵੀ ਆਉਂਦਾ ਬਹੁਤ ਕੰਪਨੀਆਂ ਦਾ, ਘਰੇ ਵੀ ਅਸੀਂ ਬਣਾ ਸਕਦੇ ਹਾਂ ਉਹ ਬਹੁਤ ਲਾਹੇਵੰਦ ਸਿੱਧ ਹੁੰਦਾ।
ਜੀ ਜੀ, ਜੀ।
ਅਸ਼ਵਗੰਧਾ ਰਿਸ਼ਟ ਜਿਹੜੇ ਸੱਜਣਾਂ ਨੂੰ ਡਾਇਬੀਟਿਸ ਨਹੀਂ ਹੈਗੀ, ਕਿਉਂਕਿ ਇਹਨਾਂ ਦੇ ਵਿੱਚ ਮਿੱਠਾ ਹੁੰਦਾ ਆ ਅਸਵ ਰਿਸ਼ਟਾਂ ਦੇ ਵਿੱਚ, ਅਸ਼ਵਗੰਧਾ ਰਿਸ਼ਟ ਉਹ ਸੱਜਣ ਪੀ ਸਕਦੇ ਨੇ ਜਿਹੜੇ ਯੰਗ ਏਜ 'ਚ ਨੇ, ਜਿਨ੍ਹਾਂ ਨੂੰ ਡਾਇਬੀਟਿਸ ਹੈ ਨਹੀਂ ਜਾਂ ਉਹਨਾਂ ਨੂੰ ਇਹ ਪ੍ਰੋਬਲਮ ਬਹੁਤ ਸਮੱਸਿਆ, ਉਹ ਖਾਣੇ ਤੋਂ ਬਾਅਦ ਇਹਦੇ ਚਾਰ ਚਾਰ ਚਮਚ ਲੈ ਸਕਦੇ ਨੇ।
ਜੀ।
ਸ਼ਿਲਾਜੀਤ ਆਦਿ ਵਟੀ ਆਉਂਦੀ ਆ, ਉਹ ਲੈ ਸਕਦੇ ਨੇ।
ਜੀ।
ਇਦਾਂ ਦੀਆਂ ਬਹੁਤ ਚੀਜ਼ਾਂ ਨੇ, ਬਹੁਤ ਔਸ਼ਧੀਆਂ ਨੇ, ਪਰ ਸਾਨੂੰ ਸਾਰੀਆਂ ਚੀਜ਼ਾਂ 'ਚ ਸੁਧਾਰ ਕਰਕੇ ਇਹਦਾ ਜ਼ਰੂਰ ਕੋਈ ਨਾ ਕੋਈ ਸਾਨੂੰ ਇਲਾਜ ਕਰ ਲੈਣਾ ਚਾਹੀਦਾ।
ਜੀ, ਸੋ ਦੋਸਤੋ, ਅਸੀਂ ਉਮੀਦ ਕਰਦੇ ਹਾਂ ਜਾਣਕਾਰੀ ਤੁਹਾਨੂੰ ਬਹੁਤ ਚੰਗੀ ਲੱਗੀ ਵੀ ਹੋਊਗੀ ਤੇ ਤੁਹਾਡੇ ਕੰਮ ਵੀ ਆਏਗੀ। ਸੋ ਜੇ ਕਿਸੇ ਨੇ ਮਿਲਣਾ ਹੈ ਤਾਂ ਉਹ ਅਪਾਇੰਟਮੈਂਟ ਲੈ ਕੇ ਸਾਨੂੰ ਮਿਲ ਸਕਦੇ ਨੇ। ਵੈਦ ਸ਼ਿਵ ਕੁਮਾਰ ਸੂਦ, ਸਾਨੀਪੁਰ ਰੋਡ, ਸਰਹਿੰਦ, ਸੋਮਵਾਰ ਤੋਂ ਸ਼ੁੱਕਰਵਾਰ ਤੱਕ, ਸਮਾਂ ਸਵੇਰੇ ਦਸ ਵਜੇ ਤੋਂ ਸ਼ਾਮ ਛੇ ਵਜੇ ਤੱਕ ਆ। ਪਰ ਇੱਕ ਬੇਨਤੀ ਹੈ ਵੀ ਅਪਾਇੰਟਮੈਂਟ ਜ਼ਰੂਰ ਲੈ ਲਿਆ ਕਰੋ ਤਾਂ ਕਿ ਤੁਹਾਡੇ ਆਇਆਂ ਦਾ ਸਮਾਂ ਨਾ ਖਰਾਬ ਹੋਵੇ ਤੇ ਸਾਨੂੰ ਵੀ ਕੋਈ ਦਿੱਕਤ ਨਾ ਆਵੇ। ਧੰਨਵਾਦ।
ਵਿਸ਼ਵ ਪ੍ਰਸਿੱਧ ਵੈਦ ਸ਼ਿਵ ਕੁਮਾਰ ਸੂਦ, ਸਾਨੀਪੁਰ ਰੋਡ, ਸਰਹਿੰਦ। ਵਧੇਰੇ ਜਾਣਕਾਰੀ ਲਈ ਕਾਲ ਕਰੋ ਨੜਿੰਨਵੇਂ ਇੱਕ ਸੌ ਚੁਰੰਜਾ ਅੱਸੀ ਅੱਠ ਸੌ ਸਤੱਤਰ, nine nine one five four eight zero eight seven seven.